Welcome to GN Virtual Classes. I am Assistant Professor Satinder Kaur from GN College of Education, Dakala Road, Patiala. ਅੱਜ ਅਸੀਂ ਇਸ ਵੀਡੀਓ ਦੇ ਮਾਧਿਅਮ ਦੇ ਰਾਹੀਂ, ਇਹਨਾਂ ਆਨਲਾਈਨ ਕਲਾਸਿਸ ਦੇ ਮਾਧਿਅਮ ਦੇ ਰਾਹੀਂ, ਜਿਵੇਂ ਕਿ ਸਭ ਨੂੰ ਪਤਾ ਹੈ ਕਿ B.Ed ਦਾ ਕਾਮਨ ਐਂਟਰੈਂਸ ਟੈਸਟ ਦੀ ਡੇਟ ਅਨਾਉਂਸ ਹੋ ਚੁੱਕੀ ਹੈ, ਜਿਹੜੀ ਕਿ 4 ਅਗਸਤ 2024 ਦਿਨ ਐਤਵਾਰ ਨੂੰ ਹੈ। ਇਸ ਦੇ ਵਿੱਚ ਤੁਹਾਡਾ 2.5 ਘੰਟਿਆਂ ਦਾ ਪੇਪਰ ਹੈ ਜੀ। ਇਹ ਸਾਰਾ ਪ੍ਰੋਸੀਜਰ ਇਸ ਵਾਰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਅੰਡਰ ਚੱਲ ਰਿਹਾ ਹੈ ਕਾਮਨ ਐਂਟਰੈਂਸ ਟੈਸਟ ਦਾ ਪ੍ਰੋਸੀਜਰ, ਤੇ ਇਹਦੇ ਅੰਡਰ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ, ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਤੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਜਿੰਨੇ ਵੀ ਐਫੀਲੀਏਟਡ ਕਾਲਜ, B.Ed colleges ਨੇ, ਉਹਨਾਂ ਦੇ ਅੰਡਰ ਦਾਖਲਾ ਲੈਣ ਦੇ ਲਈ ਤੁਹਾਨੂੰ ਇਹ ਕਾਮਨ ਐਂਟਰੈਂਸ ਟੈਸਟ ਦੇਣਾ ਪਏਗਾ। ਐਡਮਿਟ ਕਾਰਡ ਤੁਹਾਡੇ 26 ਆਫ ਅਗਸਤ ਨੂੰ ਅਪਲੋਡ ਹੋ ਜਾਣਗੇ। ਉਹਨਾਂ ਦੇ ਉੱਤੇ ਇਨਸਟਰਕਸ਼ਨਸ ਮੈਂਸ਼ਨ ਨੇ, ਜਿਹੜੀ ਕਿ ਮੇਜਰ ਇਨਸਟਰਕਸ਼ਨ ਕੀ ਹੈ ਕਿ ਜਿਵੇਂ ਕਿ ਤੁਹਾਨੂੰ ਪਤਾ ਹੈ 150 ਨੰਬਰ ਦਾ ਪੇਪਰ ਹੋਏਗਾ ਜੀ। 150 ਮਾਰਕਸ ਦੇ ਪੇਪਰ ਦੇ ਵਿੱਚ ਤੁਹਾਨੂੰ ਪਾਸ ਮਾਰਕਸ ਚਾਹੀਦੇ ਨੇ, ਤਕਰੀਬਨ ਨੀਅਰ ਅਰਾਊਂਡ 30 ਮਾਰਕਸ ਨਾਲ ਤੁਸੀਂ ਅਪੀਅਰ ਹੋਗੇ, ਫਿਰ ਤੁਹਾਨੂੰ ਕੋਈ ਕਾਲਜ ਅਲਾਟਮੈਂਟ ਹੋ ਸਕਦੀ ਹੈ। ਤਾਂ ਐਂਟਰੈਂਸ ਟੈਸਟ ਦੇ ਵਿੱਚ ਅਪੀਅਰ ਹੋਣਾ ਤੇ ਉਹਦੇ ਚੋਂ ਪਾਸ ਮਾਰਕਸ ਲੈਣੇ, it's a compulsory condition ਹੈ ਕਿਸੇ ਵੀ B.Ed ਕਾਲਜ ਦੇ ਵਿੱਚ, ਸਰਕਾਰੀ ਜਾਂ ਪ੍ਰਾਈਵੇਟ ਦੇ ਵਿੱਚ ਦਾਖਲਾ ਲੈਣ ਦੇ ਲਈ। ਠੀਕ ਹੈ ਜੀ। ਇਸ ਤੋਂ ਬਾਅਦ ਤੁਸੀਂ ਕਾਉਂਸਲਿੰਗ ਦੇ ਪ੍ਰੋਸੀਜਰ ਚ ਆਉਂਦੇ ਹੋ, ਅਗਰ ਤੁਸੀਂ 30 ਮਾਰਕਸ ਦਾ ਪੇਪਰ ਡਨ ਕਰ ਦਿੰਦੇ ਹੋ, ਪਾਸ ਹੋ ਜਾਂਦੇ ਹੋ ਇਸ ਐਂਟਰੈਂਸ ਟੈਸਟ ਦੇ ਵਿੱਚੋਂ। ਤਾਂ ਅੱਜ ਐਂਟਰੈਂਸ ਟੈਸਟ ਨਾਲ ਰਿਲੇਟਡ ਬਹੁਤ ਸਾਰੇ ਬੱਚਿਆਂ ਦੇ ਮਨ ਦੇ ਵਿੱਚ ਸਵਾਲ ਨੇ ਕਿ ਅਸੀਂ ਪੇਪਰ ਦੀ ਤਿਆਰੀ ਕਿੱਥੋਂ ਕਰੀਏ, ਸਿਲੇਬਸ ਕੀ ਹੈ, ਸਿਲੇਬਸ ਦੇ ਵਿੱਚ ਟੌਪਿਕਸ ਕਿਵੇਂ ਦੇ ਨੇ, ਉਹ ਟੌਪਿਕਸ ਦਾ ਮਟੀਰੀਅਲ ਅਸੀਂ ਕਿੱਥੋਂ ਲੈ ਸਕਦੇ ਹਾਂ, ਕਿੱਦਾਂ ਦੇ ਕੁਐਸਚਨ ਆਣਗੇ। ਜਿਵੇਂ ਕਿ ਯੂਨੀਵਰਸਿਟੀ ਦੀ ਸਾਈਟ ਦੇ ਉੱਤੇ, ਜੁਆਇੰਟ b.Ed entrance test ਦੀ ਸਾਈਟ ਤੁਸੀਂ ਜਾਓਗੇ, ਉੱਥੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਉਸ ਸਾਈਟ ਦੇ ਉੱਤੇ ਟੈਸਟ ਸਿਲੇਬਸ ਅਪਲੋਡ ਕੀਤਾ ਹੋਇਆ। ਸਿਲੇਬਸ ਦਾ ਪੈਟਰਨ ਅਸੀਂ ਵੀ ਤੁਹਾਨੂੰ ਸ਼ੋਅ ਕੀਤਾ ਕਿ ਇਹ ਸਿਲੇਬਸ ਦਾ ਪੈਟਰਨ ਹੈ, ਜਿਹੜਾ ਕਿ 5 ਪਾਰਟਸ ਦੇ ਵਿੱਚ ਡਿਵਾਈਡਡ ਨੇ, A, B, C, D, E। 4 parts are compulsory, part A, B, C ਤੇ D compulsory ਨੇ। ਫਿਫਥ ਪਾਰਟ ਦੇ ਵਿੱਚ ਚੋਇਸ ਹੈ ਪੰਜਾਬੀ ਔਰ ਹਿੰਦੀ ਲੈਂਗੁਏਜ ਦੇ। ਜਿਨ੍ਹਾਂ ਨੇ 10th level ਤੱਕ ਪੰਜਾਬੀ ਪੜ੍ਹੀ ਹੈ, ਉਹ ਪੰਜਾਬੀ ਦਾ ਪੇਪਰ ਅਟੈਂਪਟ ਕਰਨਗੇ 30 ਮਾਰਕਸ ਦਾ। ਜਿਨ੍ਹਾਂ ਨੇ ਹਿੰਦੀ ਪੜ੍ਹੀ ਹੋਈ ਹੈ 10th ਤੱਕ, ਉਹ ਹਿੰਦੀ ਦਾ ਪੇਪਰ ਅਟੈਂਪਟ ਕਰਨਗੇ। ਠੀਕ ਹੈ ਜੀ। ਜਿਹੜੇ ਪਹਿਲੇ ਚਾਰ ਪਾਰਟ ਨੇ, ਇਹਨਾਂ ਦੀ ਲੈਂਗੁਏਜ, ਤਿੰਨ ਪਾਰਟ ਦੀ ਲੈਂਗੁਏਜ, A, B, C the language ਰਹੇਗੀ ਇੰਗਲਿਸ਼, ਪੰਜਾਬੀ ਔਰ ਹਿੰਦੀ। ਤਿੰਨੋਂ ਮੀਡੀਅਮ ਦੇ ਵਿੱਚ ਤੁਹਾਨੂੰ ਇਹ ਪਹਿਲੇ A, B, C part available ਹੋਣਗੇ ਪੇਪਰ ਦੇ ਵਿੱਚ, ਤੇ ਜਿਹੜਾ D part ਹੈ ਉਹ ਇੰਗਲਿਸ਼ ਲੈਂਗੁਏਜ ਦਾ, ਤਾਂ ਇੰਗਲਿਸ਼ ਹੀ ਰਹੇਗਾ। ਪਰ E part ਤੁਸੀਂ ਜਿਹੜੀ ਵੀ ਲੈਂਗੁਏਜ ਦਾ ਅਟੈਂਪਟ ਕਰ ਰਹੇ ਹੋ, ਉਸੇ ਵਾਲਾ ਮੀਡੀਅਮ ਤੁਸੀਂ ਅਡਾਪਟ ਕਰ ਲਓਗੇ। ਠੀਕ ਹੈ ਜੀ, ਇਹ ਕਲੀਅਰ ਹੈ। ਇਹ ਸੈਸ਼ਨ ਦਾ ਆਰੰਭ ਹੈ। ਇਹਦੇ ਵਿੱਚ ਅਸੀਂ ਕੀਤਾ ਕਿ 150 ਮਲਟੀਪਲ ਚੋਇਸ ਤੁਹਾਨੂੰ ਕੁਐਸਚਨ ਆਉਣਗੇ। ਹਰੇਕ ਕੁਐਸਚਨ ਦੇ ਅੱਗੇ ਉਹਦੀਆਂ ਚਾਰ ਆਪਸ਼ਨਸ ਹੋਣਗੀਆਂ, A, B, C, D। ਤੁਹਾਨੂੰ ਜਦੋਂ ਤੁਹਾਡਾ ਐਡਮਿਟ ਕਾਰਡ ਅਪਲੋਡ ਹੋਏਗਾ, ਉਹਦੇ ਵਿੱਚ ਵੀ ਇਨਸਟਰਕਸ਼ਨਸ ਲਿਖੀਆਂ ਆਉਣਗੀਆਂ। ਹੁਣ ਵੀ ਉੱਥੇ ਸਾਈਟ ਦੇ ਉੱਤੇ ਇਨਸਟਰਕਸ਼ਨਸ ਮੈਂਸ਼ਨ ਨੇ ਕਿ ਹਰੇਕ ਬੱਚੇ ਨੇ ਇੱਕ ਬਲੈਕ ਬਾਲ ਪੈਨ ਲੈ ਕੇ ਜਾਣਾ ਹੈ। ਜਿਹੜੇ ਤੁਸੀਂ ਕੁਐਸਚਨ, ਮਲਟੀਪਲ ਚੋਇਸ ਕੁਐਸਚਨਸ ਦੇ ਆਨਸਰਸ ਲਿਖਣੇ ਨੇ, ਉਹ ਬਲੈਕ ਬਾਲ ਪੈਨ ਨਾਲ ਸਰਕਲ ਨੂੰ ਫਿਲ ਕਰਨਾ ਹੈ। OMR sheet ਦੇ ਉੱਤੇ ਅਵੇਲੇਬਿਲਟੀ ਮਿਲੇਗੀ ਆਨਸਰਸ ਲਿਖਣ ਦੇ ਲਈ। ਰਫ ਵਰਕ ਦੇ ਲਈ ਵੀ ਸ਼ੀਟ ਨਾਲ ਮਿਲੇਗੀ। ਕੋਈ ਵੀ ਕੈਲਕੂਲੇਟਰ ਵਗੈਰਾ ਇਹਦੇ ਵਿੱਚ ਅਲਾਉਡ ਨਹੀਂ ਹੈਗਾ। ਤਾਂ ਬਹੁਤ ਸਿੰਪਲ ਪੇਪਰ ਹੈ, ਕੋਈ ਜ਼ਿਆਦਾ ਘਬਰਾਉਣ ਦੀ ਲੋੜ ਨਹੀਂ ਹੈ। ਅਸੀਂ ਤੁਹਾਡੀ ਪੂਰੀ ਪੂਰੀ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ, ਵਰਚੁਅਲ ਕਲਾਸਿਸ ਦੇ ਮਾਧਿਅਮ ਦੇ ਰਾਹੀਂ ਤੁਹਾਡੀ ਪੂਰੀ ਪੂਰੀ ਹੈਲਪ ਕਰਾਂਗੇ ਕਿ ਤੁਸੀਂ ਇਸ ਪੇਪਰ ਦੇ ਵਿੱਚੋਂ ਵੱਧ ਤੋਂ ਵੱਧ ਮਾਰਕਸ ਅਚੀਵ ਕਰ ਸਕੋ, ਆਬਟੇਨ ਕਰ ਸਕੋ। ਤਾਂ ਜੀ, ਜਿਵੇਂ ਕਿ ਤੁਹਾਨੂੰ ਪੈਟਰਨ ਕਲੀਅਰ ਕਰ ਦਿੱਤਾ, ਨੈਗੇਟਿਵ ਮਾਰਕਿੰਗ ਨਹੀਂ ਹੈ, ਜੋ ਸਭ ਤੋਂ ਪਹਿਲਾ ਸਵਾਲ ਆਉਂਦਾ ਬੱਚਿਆਂ ਕਿ ਨੈਗੇਟਿਵ ਮਾਰਕਿੰਗ ਨਹੀਂ ਹੈ ਬੱਚਿਓ। ਪਰ OMR sheet ਦੇ ਉੱਤੇ ਬਹੁਤ ਸੋਚ ਸਮਝ ਕੇ ਤੁਸੀਂ ਆਪਣੇ ਆਬਜੈਕਟਿਵ ਟਾਈਪ ਕੁਐਸਚਨ ਦਾ ਇੱਕ ਕਾਲਮ ਤੇ ਆਨਸਰ ਲਗਾਉਣਾ ਹੈ, ਇੱਕ ਆਪਸ਼ਨ ਦੇ ਉੱਤੇ, A, B, C, D ਦੇ ਵਿੱਚੋਂ ਕੋਈ ਇੱਕ। ਅਗਰ ਤੁਸੀਂ ਗਲਤੀ ਨਾਲ, ਜਿਵੇਂ ਸਪੋਜ਼ ਕਰੋ ਤੁਸੀਂ ਕੋਈ ਕੁਐਸਚਨ ਅਟੈਂਪਟ ਕੀਤਾ MCQ, ਉਹਦੇ ਫੋਰ ਆਪਸ਼ਨ ਸੀ, ਪਹਿਲਾਂ ਤੁਹਾਨੂੰ ਲੱਗਿਆ ਕਿ A option ਸਹੀ ਹੈ, ਤੁਸੀਂ ਉਹਨੂੰ ਸਰਕਲ ਕਰਤਾ। ਫਿਰ ਤੁਸੀਂ ਦੁਬਾਰਾ ਜਦੋਂ ਕੁਐਸਚਨ ਧਿਆਨ ਨਾਲ ਪੜ੍ਹਿਆ, ਤੁਹਾਡੇ ਮਾਈਂਡ 'ਚ ਨਹੀਂ, ਇਸ ਦਾ ਸਹੀ ਜਵਾਬ ਤਾਂ C ਸੀ, ਤਾਂ ਤੁਸੀਂ A ਨੂੰ ਕ੍ਰਾਸ ਕਰਕੇ C ਨੂੰ ਦੁਬਾਰਾ ਸਰਕਲ ਕਰ ਰਹੇ ਹੋ, ਤਾਂ ਉਹ ਕੁਐਸਚਨ ਉਸ ਹਾਲਤ ਦੇ ਵਿੱਚ ਕੈਂਸਲ ਹੋ ਜਾਏਗਾ। ਤਾਂ ਇਹਨਾਂ ਚੀਜ਼ਾਂ ਦਾ ਖਾਸ ਧਿਆਨ ਰੱਖਿਓ। ਹੁਣ ਜੀ, ਅੱਜ ਮੈਂ ਇਸ ਸੈਸ਼ਨ ਦੇ ਰਾਹੀਂ ਤੁਹਾਨੂੰ ਸੈਕਿੰਡ ਪਾਰਟ ਦੇ ਉੱਤੇ ਗੱਲ ਕਰਾਂਗੀ, ਟੀਚਿੰਗ ਪੋਟੈਂਸ਼ੀਅਲ। ਟੀਚਿੰਗ ਪੋਟੈਂਸ਼ੀਅਲ ਦੇ ਵਿੱਚ ਕਿਸ ਤਰ੍ਹਾਂ ਦਾ ਪੈਟਰਨ ਹੈ, ਉਹਦੇ ਅੰਡਰ ਕਿੱਦਾਂ ਦੇ ਕੁਐਸਚਨਸ ਆਉਣਗੇ ਤੇ ਇਹਨਾਂ ਕੁਐਸਚਨਸ ਦੇ ਆਨਸਰਸ ਜਾਂ ਇਹਨਾਂ ਦੀ ਟੌਪਿਕਸ ਦੀ ਤਿਆਰੀ ਤੁਸੀਂ ਕਿੱਥੋਂ ਕਰੋਗੇ, ਉਹਦੇ ਬਾਰੇ ਗੱਲਬਾਤ ਕਰਾਂਗੇ। ਤਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਤੁਹਾਡਾ ਹੈਗਾ ਟੀਚਿੰਗ ਪੋਟੈਂਸ਼ੀਅਲ, ਜਿਹੜਾ ਕਿ 30 ਮਾਰਕਸ ਦਾ ਹੋਏਗਾ, ਜਿਵੇਂ ਕਿ ਅਸੀਂ ਤੁਹਾਨੂੰ ਉਧਰ ਮੈਂਸ਼ਨ ਕਰ ਦਿੱਤਾ ਹੈ। ਇਹ 30 ਮਾਰਕਸ ਦੇ ਕੁਐਸਚਨ ਇੰਨੇ ਆਉਣਗੇ, ਯਾਨੀ ਕਿ 30 ਕੁਐਸਚਨ ਆਉਣਗੇ, 1 ਮਾਰਕ ਈਚ ਕੁਐਸਚਨ ਦੇ ਲਈ। ਸਭ MCQs question ਆਉਣਗੇ, ਮਲਟੀਪਲ ਚੋਇਸ ਕੁਐਸਚਨਸ, ਜਿਹਦੇ ਵਿੱਚ ਪਹਿਲਾ ਟੌਪਿਕ ਉਹਨਾਂ ਨੇ ਲਿਆ knowledge of the learning process of the educational system। ਤਾਂ ਐਜੂਕੇਸ਼ਨ ਸਿਸਟਮ ਦੇ ਲਰਨਿੰਗ ਪ੍ਰੋਸੈਸ ਦੀ ਤੁਸੀਂ ਇਹਦੇ ਵਿੱਚ ਨੌਲੇਜ ਦੀ ਗੱਲ ਕਰਨੀ ਹੈ ਕਿ ਤੁਸੀਂ ਇਸ ਪਾਰਟ ਨੂੰ ਅਟੈਂਪਟ ਕਰਦੇ ਆ, ਤੁਹਾਡੇ ਮਾਈਂਡ ਦੇ ਵਿੱਚ ਕੀ ਆਉਣਾ ਚਾਹੀਦਾ ਕਿ ਤੁਸੀਂ 6ਵੀਂ ਤੋਂ ਲੈ ਕੇ 12ਵੀਂ ਕਲਾਸ ਦੇ ਬੱਚੇ ਨੂੰ ਮਾਈਂਡ ਦੇ ਵਿੱਚ ਰੱਖਣਾ ਹੈ। ਉਹ ਬੱਚੇ ਦੇ ਹਿਸਾਬ ਨਾਲ ਜਿਹੜਾ ਲਰਨਿੰਗ ਐਜੂਕੇਸ਼ਨਲ ਐਨਵਾਇਰਮੈਂਟ ਹੈ ਜਾਂ ਲਰਨਿੰਗ ਜਿਹੜੀ ਹੈ ਬੱਚੇ ਦਾ, ਉਹ ਪੈਟਰਨ ਐਜੂਕੇਸ਼ਨ ਦਾ ਕਿਵੇਂ ਦਾ ਹੋਣਾ ਚਾਹੀਦਾ। ਤਾਂ ਇਸ ਚੀਜ਼ ਨੂੰ ਆਪਣੇ ਮਾਈਂਡ ਦੇ ਵਿੱਚ ਰੱਖ ਕੇ ਹਮੇਸ਼ਾ ਆਪਣੇ ਮਾਈਂਡ ਦੇ ਵਿੱਚ ਐਜੂਕੇਸ਼ਨ ਨੂੰ ਲੈ ਕੇ ਸਵਾਲ ਜਾਂ ਬਹੁਤ ਸਾਰੀਆਂ ਆਉਂਦੀਆਂ ਨੇ ਸੁਜੈਸ਼ਨਸ ਕਿ ਇਦਾਂ ਦਾ ਪੈਟਰਨ ਅਡਾਪਟ ਕਰਨਾ ਚਾਹੀਦਾ, ਬੱਚਿਆਂ ਦੇ ਲਈ ਇਸ ਲੈਵਲ ਦੀਆਂ ਬੁੱਕਸ ਹੋਣਾ ਚਾਹੀਦੀਆਂ, ਇਦਾਂ ਦੇ ਰਿਸੋਰਸਸ ਸਕੂਲ ਦੇ ਵਿੱਚ ਅਵੇਲੇਬਲ ਹੋਣੇ ਚਾਹੀਦੇ ਆ, ਟੀਚਰ ਦਾ ਰੋਲ ਕਿੱਦਾਂ ਦਾ ਹੋਣਾ ਚਾਹੀਦਾ। ਇਹਦੇ ਨਾਲ ਰਿਲੇਟਡ ਤੁਸੀਂ ਜਦੋਂ ਇਸ ਟੌਪਿਕ ਦੇ ਨਾਲ ਰਿਲੇਟਡ ਕੁਐਸਚਨ ਨੂੰ ਅਟੈਂਪਟ ਕਰੋਗੇ ਤਾਂ ਤੁਸੀਂ ਕੀ ਕਰਨਾ ਹੈ ਕਿ 6ਵੀਂ ਤੋਂ 12th class ਦੇ ਬੱਚੇ ਨੂੰ ਮਾਈਂਡ ਦੇ ਵਿੱਚ ਜਾਂ ਸਕੂਲ ਐਨਵਾਇਰਮੈਂਟ ਮਾਈਂਡ ਦੇ ਵਿੱਚ ਰੱਖਣਾ ਹੈ, ਤਾਂ ਉਸ ਹਿਸਾਬ ਨਾਲ ਆਬਜੈਕਟਿਵ ਟਾਈਪ ਕੁਐਸਚਨ ਦਾ ਆਨਸਰ ਦੇਣਾ ਹੈ ਐਨਵਾਇਰਮੈਂਟ ਦੇ ਫੇਵਰ ਦੇ ਵਿੱਚ ਕਿ ਕੀ ਹੋਣਾ ਚਾਹੀਦਾ ਹੈ। ਸੈਕਿੰਡ ਪਾਰਟ ਸਾਡਾ ਹੈਗਾ ਜੀ ਆਡੀਓ ਵਿਜ਼ੂਅਲ ਏਡਸ ਔਰ ਮਾਸ ਮੀਡੀਆ। ਸੈਕਿੰਡ ਜਿਹੜੇ ਕੁਐਸਚਨ ਮਲਟੀਪਲ ਚੋਇਸ ਆਉਣਗੇ ਤੁਹਾਨੂੰ, ਆਡੀਓ ਵਿਜ਼ੂਅਲ ਏਡਸ ਤੇ ਮਲਟੀਮੀਡੀਆ ਦੇ ਹਿਸਾਬ ਨਾਲ ਆਉਣਗੇ। ਤਾਂ ਇਹਨਾਂ ਦੇ ਵਿੱਚ ਆਡੀਓ ਵਿਜ਼ੂਅਲ ਏਡਸ ਦੇ ਵਿੱਚ ਕੀ ਆਉਂਦੇ ਨੇ? ਟੇਪ ਰਿਕਾਰਡਰਸ ਨਾਲ ਰਿਲੇਟਡ ਕੁਐਸਚਨ ਆ ਸਕਦੇ ਨੇ, ਡਾਕੂਮੈਂਟਰੀਜ਼, PPTs use ਹੋ ਸਕਦੀਆਂ ਨੇ, ਹੈ ਨਾ ਜੀ? ਤਾਂ ਅੱਜ ਲੇਟੈਸਟ ਕਨਸੈਪਟ ਇਹਦੇ ਅੰਡਰ ਕੀ ਚੱਲ ਰਿਹਾ ਹੈ? ICT, information communication technology. ਤਾਂ ਤੁਸੀਂ ਇਸ ਨੂੰ ਧਿਆਨ ਦੇ ਵਿੱਚ ਰੱਖ ਕੇ ਅਸੀਂ ਲਰਨਿੰਗ ਐਨਵਾਇਰਮੈਂਟ ਦੀ ਐਜੂਕੇਸ਼ਨਲ ਸਿਸਟਮ ਦੀ ਗੱਲ ਕਰਨੀ ਹੈ ਕਿ ਹੁਣ ਕਿਹੜਾ ਪੈਟਰਨ ਅਡਾਪਟ ਕਰਨਾ ਚਾਹੀਦਾ ਹੈ? ICT ਦਾ, ਇਨਫੋਰਮੇਸ਼ਨ ਕਮਿਊਨੀਕੇਸ਼ਨ ਤੇ ਟੈਕਨੋਲੋਜੀ, ਤਿੰਨਾਂ ਨੂੰ ਜੋੜ ਕੇ, ਠੀਕ ਹੈ ਜੀ। ਥਰਡ ਪਾਰਟ ਸਾਡਾ ਹੈਗਾ values as enshrined in the Constitution of India। ਫਿਰ ਥਰਡ ਟੌਪਿਕ ਦੇਖੋ ਜੀ, ਇੱਕ ਬੇਸਿਕ ਜਿਹੀ ਗੱਲ ਹੈ, ਅਸੀਂ ਸਿੱਖਿਆ ਕਿਉਂ ਲੈ ਰਹੇ ਹਾਂ?
ਅੱਛੇ ਹਿਊਮਨ ਬੀਇੰਗ ਹੋਣ ਲਈ, ਮੋਰਲ ਵੈਲਿਊਜ਼ ਡਿਵੈਲਪ ਕਰਨ ਦੇ ਲਈ, ਕਿਉਂਕਿ ਜਦੋਂ ਬੱਚਾ ਸਕੂਲ ਜਾਣਾ ਸ਼ੁਰੂ ਕਰਦਾ ਤਾਂ ਉਹ ਸਾਨੂੰ ਪੰਚੁਅਲ ਹੋਣਾ ਸਿਖਾਉਂਦਾ ਹੈ, ਰੈਗੂਲਰਿਟੀ ਸਿਖਾਉਂਦਾ ਹੈ, ਪ੍ਰੋਪਰ ਡਰੈਸ ਅਪ ਹੋਣਾ ਸਿਖਾਉਂਦਾ ਹੈ, ਲੋਕਾਂ ਨਾਲ ਇੰਟਰੈਕਸ਼ਨ ਕਰਨੀ ਸਿਖਾਉਂਦਾ ਹੈ ਤੇ ਸਾਡੀ ਲਰਨਿੰਗ ਅਬਿਲਿਟੀ ਨੂੰ ਇਨਕਰੀਜ਼ ਕਰਦਾ। ਜਦੋਂ ਤੁਸੀਂ ਸੋਸਾਇਟੀ ਦੇ ਅਗਰ ਅੱਛੇ ਹਿਊਮਨ ਬੀਇੰਗ ਬਣ ਕੇ ਵਿਚਰਨਾ ਚਾਹੁੰਦੇ ਹੋ ਤਾਂ ਤੁਹਾਡੇ ਵਿੱਚ ਵੈਲਿਊਜ਼ ਦਾ ਹੋਣਾ ਬਹੁਤ ਜ਼ਰੂਰੀ ਹੈ। ਤਾਂ ਜਿਹੜੀਆਂ ਵੈਲਿਊਜ਼ ਨੇ ਉਹ ਇੱਕ ਨਾ ਟੁੱਟਣ ਵਾਲਾ ਅਨਿੱਖੜਵਾਂ ਅੰਗ ਨੇ education ਸਿਸਟਮ ਦਾ। ਤਾਂ ਸਾਡਾ ਥਰਡ ਜਿਹੜੇ ਤੁਹਾਨੂੰ ਟੌਪਿਕ ਲਿੱਤਾ ਇਹਨਾਂ ਨੇ ਵੈਲਿਊਜ਼ ਦੇ ਨਾਲ ਰਿਲੇਟਡ, ਕਿ ਇਸ ਟੌਪਿਕ ਦੇ ਵਿੱਚ ਵੈਲਿਊਜ਼ ਬਾਰੇ, ਮੋਰਲ ਵੈਲਿਊਜ਼ ਬਾਰੇ ਗੱਲ ਕੀਤੀ ਜਾਏਗੀ। ਤਾਂ ਉਹਨਾਂ ਦਾ ਕੁਐਸਚਨ ਕੀ ਹੈ ਕਿ ਕਨਸਟੀਟਿਊਸ਼ਨ ਆਫ ਇੰਡੀਆ ਦੇ ਵਿੱਚ ਵੈਲਿਊਜ਼ ਦੇ ਨਾਲ ਰਿਲੇਟਡ ਕੀ ਕੁਝ ਅਵੇਲੇਬਿਲਟੀ ਹੈ, ਕੈਸੇ ਡਾਕੂਮੈਂਟਸ ਪਏ ਨੇ, ਆਰਟੀਕਲ ਕਿਹੜੇ-ਕਿਹੜੇ ਨੇ ਜੋ ਸਕੂਲਸ ਦੇ ਵਿੱਚ ਮੋਰਲ ਵੈਲਿਊਜ਼ ਨੂੰ ਵਧਾਵਾ ਦਿੰਦੇ ਨੇ, ਕਿ ਸਾਨੂੰ ਸਕੂਲ ਦੇ ਵਿੱਚ ਮੋਰਲ ਵੈਲਿਊਜ਼ ਦੇ ਕਨਸੈਪਟ ਨੂੰ ਵੀ ਨਾਲ-ਨਾਲ ਲੈ ਕੇ ਚੱਲਣਾ ਪਏਗਾ। ਜਿਵੇਂ ਕਿ ਫੋਰ ਐਗਜ਼ਾਮਪਲ ਅੱਜਕੱਲ ਐਨਵਾਇਰਮੈਂਟ education, drug abuse ਦਾ ਪੇਪਰ ਕੰਪਲਸਰੀ ਕਰ ਦਿੱਤਾ, ਤਾਂ ਉਹ ਵੀ ਮੋਰਲ ਵੈਲਿਊਜ਼ ਹੈ ਕਿ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ, ਵਾਤਾਵਰਣ ਨੂੰ ਸੰਭਾਲਣ ਦੇ ਲਈ ਇਦਾਂ ਦੀਆਂ ਚੀਜ਼ਾਂ। ਤਾਂ ਮੋਰਲ ਵੈਲਿਊਜ਼ ਨੂੰ ਧਿਆਨ ਦੇ ਵਿੱਚ ਰੱਖ ਕੇ ਕਨਸਟੀਟਿਊਸ਼ਨ ਆਫ ਇੰਡੀਆ the Ki contribution ਹੈ, ਕਿਹੜੇ-ਕਿਹੜੇ ਆਰਟੀਕਲਸ ਅਵੇਲੇਬਲ ਨੇ, ਤਾਂ ਇਹਦੇ ਹਿਸਾਬ ਦੇ ਨਾਲ ਤੁਹਾਨੂੰ ਮਲਟੀਪਲ ਚੋਇਸ ਕੁਐਸਚਨ ਆਉਣਗੇ। ਤਾਂ ਤੁਸੀਂ ਅੱਜ ਕੱਲ੍ਹ ਸਭ ਕੋਲ YouTube ਹੈ, ਵਾਈਫਾਈ ਦੇ ਕਨੈਕਸ਼ਨ ਹੈ, ਤੁਸੀਂ ਆਨਲਾਈਨ ਜਾ ਕੇ ਸਰਚ ਕਰ ਸਕਦੇ ਹੋ ਬਹੁਤ ਸਾਰੀਆਂ ਵੈਲਿਊਜ਼। ਈਵਨ ਕਿ ਸਾਡੀਆਂ ਬਹੁਤ ਸਾਰੀਆਂ ਫਿਲਾਸਫੀ ਦੀਆਂ ਵੀਡੀਓਜ਼ ਪਈਆਂ ਨੇ ਸਾਡੇ ਚੈਨਲ ਦੇ ਉੱਤੇ, GN girls college ਦੇ ਚੈਨਲ ਦੇ ਉੱਤੇ, YouTube ਦੇ ਉੱਤੇ ਸਾਡਾ ਚੈਨਲ ਹੈ, ਉਹਦੇ ਉੱਤੇ ਇੱਥੇ ਵੀਡੀਓਜ਼ ਪਈਆਂ ਨੇ ਕਨਸਟੀਟਿਊਸ਼ਨ ਆਫ ਇੰਡੀਆ ਦੇ ਨਾਲ ਵੈਲਿਊਜ਼ ਨਾਲ ਰਿਲੇਟਡ ਟੌਪਿਕ ਵੀ ਤੁਹਾਨੂੰ ਮਿਲਣਗੇ ਲੈਕਚਰਸ। ਤਾਂ ਤੁਸੀਂ ਉੱਥੋਂ ਜਾ ਕੇ ਵੀ ਇਸ ਪੈਟਰਨ ਦੀ ਤਿਆਰੀ ਕਰ ਸਕਦੇ ਹੋ, ਗੋ ਥਰੂ ਹੋ ਸਕਦੇ ਹੋ ਕਨਸੈਪਟਸ ਨੂੰ। ਅੱਗੇ ਜੀ ਸਾਡਾ ਫੋਰਥ ਹੈਗਾ general awareness of national level educational agencies, ਕਿ ਅਸੀਂ ਆਪਣੇ ਰਾਈਟਸ ਦੀ ਗੱਲ ਕਦੋਂ ਗੱਲ ਕਰ ਸਕਦੇ ਹਾਂ? ਜਦੋਂ ਸਾਨੂੰ ਆਪਣੇ ਰਾਈਟਸ ਪਤਾ ਹੋਣਗੇ। ਤਾਂ ਤੁਹਾਨੂੰ ਆਪਣੇ ਕਨਸਟੀਟਿਊਸ਼ਨਲ ਜਿਹੜੀਆਂ ਜਨਰਲ ਅਵੇਅਰਨੈਸ ਹੈ ਕਿ ਸਕੂਲ ਦੇ ਵਿੱਚ ਸਾਨੂੰ ਵੀ ਅਵੇਅਰਨੈਸ ਹੋਣੀ ਚਾਹੀਦੀ ਹੈ ਕਿ ਅਗਰ ਅਸੀਂ ਸਕੂਲ ਸਿਸਟਮ ਦੀ ਗੱਲ ਕਰ ਰਹੇ ਹਾਂ ਤਾਂ ਕਿਹੜੀਆਂ-ਕਿਹੜੀਆਂ ਐਜੂਕੇਸ਼ਨਲ ਏਜੰਸੀਜ਼ ਅਵੇਲੇਬਲ ਨੇ ਆਪਣੀ ਇੰਡੀਆ ਦੇ ਵਿੱਚ, ਆਪਣੀ ਕੰਟਰੀ ਦੇ ਵਿੱਚ, ਜਿਹੜੀਆਂ ਕਿ ਇਹਨਾਂ ਦੇ ਲਈ ਕੰਮ ਕਰਦੀਆਂ ਨੇ ਸਕੂਲ education ਦੇ ਲਈ। ਤਾਂ ਉਹ ਕਿਵੇਂ ਨੇ? ਫੋਰ ਐਗਜ਼ਾਮਪਲ CBSE, NCTE, UGC colleges ਦੇ ਲਈ ਹੈ, NCERT, ਠੀਕ ਹੈ ਜੀ, CBSE centre board, NCERT ਜਿਹੜੀਆਂ ਬੁੱਕਸ ਛਾਪਦੀ ਹੈ, NCTE teachers ਦੇ ਲਈ ਹੈ, National Council of Teacher Education। ਇਹ ਜਿਹੜੀਆਂ ਏਜੰਸੀਜ਼ ਨੇ ਇਹ ਜਨਰਲ ਅਵੇਅਰਨੈਸ ਦਾ ਧਿਆਨ ਰੱਖਦੇ ਨੇ ਕਿ ਹਰੇਕ ਸਕੂਲ ਦੀ ਮਾਨਤਾ ਹੋਣੀ ਚਾਹੀਦੀ ਹੈ, ਉਹ ਬੁੱਕਸ ਕਿਹੜੀਆਂ ਰੈਫਰ ਕਰ ਰਹੇ, ਕੀ ਉਹ ਪ੍ਰੋਪਰ ਸਿਲੇਬਸ ਪੈਟਰਨ ਫੋਲੋ ਕਰ ਰਹੇ ਆ, ਜੋ ਲੇਟੈਸਟ ਪੈਟਰਨ ਨੇ education ਸਿਸਟਮ ਦੇ ਉਹਨਾਂ ਨੂੰ ਫੋਲੋ ਕਰ ਰਹੇ ਆ ਜਾਂ ਨਹੀਂ ਕਰ ਰਹੇ। ਇਹਨਾਂ ਦੇ ਉੱਤੇ ਚੈੱਕਲਿਸਟ ਰੱਖਦੀ ਹੈ ਤੇ ਇਹਨਾਂ ਨੂੰ time to time school education system ਨੂੰ ਗਾਈਡੈਂਸ ਐਂਡ ਨੌਲੇਜ ਪ੍ਰੋਵਾਈਡ ਕਰਦੀ ਹੈ, ਕਿ ਬੇਸ ਪ੍ਰੋਵਾਈਡ ਕਰਦੀ ਹੈ ਕਿ ਤੁਸੀਂ education ਕਿਵੇਂ ਸਕੂਲਸ ਦੇ ਵਿੱਚ ਇੰਪਾਰਟ ਕਰਨੀ ਹੈ ਤਾਂ ਕਿ ਵੱਧ ਤੋਂ ਵੱਧ ਲਰਨਿੰਗ ਐਨਹਾਂਸ ਹੋ ਸਕੇ, ਠੀਕ ਹੈ ਜੀ, ਤੇ ਬੱਚੇ ਸਹੀ ਸਿੱਖਿਆ ਪ੍ਰਾਪਤ ਕਰ ਸਕਣ। ਅਗਲਾ ਪੁਆਇੰਟ ਹੈ ਜੀ ਐਪਟੀਟਿਊਡ ਫॉर ਟੀਚਿੰਗ ਪ੍ਰੋਫੈਸ਼ਨ। ਹੁਣ ਗੱਲ ਕੀ ਹੈ ਕਿ ਇਹ ਇਸ ਟੌਪਿਕ ਦੇ ਨਾਲ ਰਿਲੇਟਡ ਜਿਹੜੇ ਕੁਐਸਚਨ ਆਉਣਗੇ ਉਹ ਟੀਚਿੰਗ ਪ੍ਰੋਫੈਸ਼ਨ ਯਾਨੀ ਕਿ ਅਧਿਆਪਕ ਦੇ ਵੱਲੋਂ ਆਉਣਗੇ ਕਿ ਟੀਚਰ ਕਿਵੇਂ ਦਾ ਹੋਣਾ ਚਾਹੀਦਾ ਹੈ। ਨਿਊ education ਪਾਲਿਸੀ ਦੇ ਅਕੋਰਡਿੰਗਲੀ ਹੁਣ ਟੀਚਰ ਕਿਹਦਾ ਰੋਲ ਪਲੇ ਕਰ ਰਿਹਾ ਹੈ? As a facilitator.
ਹੁਣ ਬੱਚੇ ਜਿਹੜੇ ਨੇ ਉਹ ਆਪਣੀ ਨੌਲੇਜ ਆਪ ਕ੍ਰੀਏਟ ਕਰ ਰਹੇ ਨੇ, ਅਸੀਂ ਨਹੀਂ ਪ੍ਰੋਵਾਈਡ ਕਰ ਰਹੇ। ਟੀਚਰ ਕੇ ਟੀਚਰ ਆਇਆ, ਬੁੱਕ ਤੁਹਾਨੂੰ ਮਿਲੀ ਹੋਈ ਹੈ, ਉਹਦੇ ਵਿੱਚੋਂ ਪੜ੍ਹਿਆ, ਪੜ੍ਹਾਤਾ, ਰੱਟਾ ਮਾਰਿਆ, ਓਕੇ, ਨੋ। ਹੁਣ ਪ੍ਰੈਜੈਂਟੇਸ਼ਨਸ ਮਿਲਦੀਆਂ ਨੇ, ਅਸਾਈਨਮੈਂਟਸ ਮਿਲਦੀਆਂ, ਜਿਹੜੀਆਂ ਕਿ ਹੋਰ ਵੀ ਵਾਈਡ ਟੌਪਿਕਸ ਨੂੰ ਆਪਣੇ ਅੰਦਰ ਇਨਕਲੂਡ ਕਰਦੀਆਂ ਨੇ, ਤਾਂ ਕਿ ਬੱਚੇ ਆਪਣੀ ਨੌਲੇਜ ਖੁਦ ਕ੍ਰੀਏਟ ਕਰਨ। ਤਾਂ ਇਹਦੇ ਵਿੱਚ ਕੀ ਟੀਚਰ ਫੈਸਿਲਿਟੇਟਰ ਦਾ ਕੰਮ ਕਰਦਾ, ਉਹ ਬੱਚੇ ਨੂੰ ਕਿਸੇ ਟੌਪਿਕ ਨਾਲ, ਫੋਰ ਐਗਜ਼ਾਮਪਲ ਅਸਾਈਨਮੈਂਟ ਲਈ ਕੋਈ ਟੌਪਿਕ ਦਿੱਤਾ, ਤਾਂ ਅਸਾਈਨਮੈਂਟ ਦੇ ਲਈ ਉਸ ਟੌਪਿਕ ਦੇ ਲਈ ਕਿਵੇਂ ਦੀਆਂ ਬੁੱਕਸ ਪੜ੍ਹੇ, ਕਿਹੜੀਆਂ ਜਗ੍ਹਾ ਤੇ ਕਿਹੜੀਆਂ ਸਾਈਟਸ ਦੇ ਉੱਤੇ ਜਾਏ, ਸੋਸ਼ਲੀ ਉਹ ਕਿਹੜੀਆਂ ਕਿਹੜੀਆਂ ਜਗ੍ਹਾ ਤੋਂ ਜਾ ਕੇ ਆਪਣਾ ਡਾਟਾ ਜਾਂ ਆਪਣਾ ਵਿਊ ਕ੍ਰੀਏਟ ਕਰੇ, ਆਪਣਾ ਮਟੀਰੀਅਲ ਗੈਦਰ ਕਰੇ, ਤਾਂ ਕਿ ਉਹ ਉਸ ਅਸਾਈਨਮੈਂਟ ਨੂੰ ਡਨ ਕਰੇ। ਤਾਂ ਉੱਥੇ ਕੀ ਹੈ, ਟੀਚਰ ਦਾ ਰੋਲ ਫੈਸਿਲਿਟੇਟਰ, ਜਿਹਨੇ ਰਾਹ ਦੱਸਣੇ, ਪਰ ਉਹਨੇ ਤੁਹਾਨੂੰ ਐਗਜ਼ੈਕਟਲੀ ਮਟੀਰੀਅਲ ਨਹੀਂ ਦਿੱਤਾ ਵੀ ਇਹਨੂੰ ਲਓ ਤੇ ਰੱਟਾ ਮਾਰੋ। ਨੋ, ਰੋਟ ਮੈਮੋਰਾਈਜੇਸ਼ਨ ਹੁਣ ਖਤਮ ਹੈ। ਤਾਂ ਉਹਦੇ ਲਈ ਕੀ ਹੈ ਕਿ ਸਾਡਾ ਟੀਚਿੰਗ ਪ੍ਰੋਫੈਸ਼ਨ ਦਾ, ਟੀਚਰ ਦਾ ਐਜ਼ ਅ ਫੈਸਿਲਿਟੇਟਰ ਹੋ ਕੇ ਟੀਚਰ ਦਾ ਐਪਟੀਟਿਊਡ ਚੈੱਕ ਕਰਨ ਦੇ ਲਈ ਹੁਣ ਬਹੁਤ ਸਾਰੇ, ਜਿਵੇਂ ਕਿ ਅਗਰ ਅਸੀਂ ਪਟਿਆਲਾ ਸਿਟੀ ਦੀ ਗੱਲ ਕਰਦੇ ਹਾਂ, ਪਟਿਆਲੇ ਸਿਟੀ ਵਿੱਚ ਸਟੇਟ ਕਾਲਜ ਦੇ ਵਿੱਚ ਹਰੇਕ ਐਨੂਅਲੀ ਗਵਰਨਮੈਂਟ ਸਕੂਲ ਟੀਚਰਸ ਦੀਆਂ ਇੰਟਰਨਸ਼ਿਪਸ ਲੱਗਦੀਆਂ ਨੇ, ਸੈਮੀਨਾਰਸ ਲੱਗਦੇ ਨੇ, ਵਰਕਸ਼ਾਪਸ ਲੱਗਦੀਆਂ ਨੇ। ਉਹ ਕਿਉਂ? ਉਹਨਾਂ ਨੂੰ ਅਪਗ੍ਰੇਡ ਕਰਨ ਲਈ, ਉਹਨਾਂ ਦਾ aptitude time to time change ਕਰਨ ਲਈ ਅਕੋਰਡਿੰਗ ਟੂ ਨਿਊ ਜਨਰੇਸ਼ਨ the demands ਦੇ ਅਕੋਰਡਿੰਗਲੀ। ਤਾਂ ਇਹਦੇ ਨਾਲ ਰਿਲੇਟਡ ਤੁਹਾਨੂੰ ਕੁਐਸਚਨ ਆਉਣਗੇ। ਤਾਂ ਇਹਦੇ ਵਿੱਚ ਤੁਸੀਂ ਟੀਚਰ ਦੇ ਹਿਸਾਬ ਨਾਲ ਧਿਆਨ ਦੇ ਵਿੱਚ ਰੱਖ ਕੇ ਟੀਚਰ ਦੇ ਵਿੱਚ ਕਿਵੇਂ ਦੀਆਂ ਕੁਆਲਿਟੀਆਂ ਹੋਣੀਆਂ ਚਾਹੀਦੀਆਂ ਨੇ, ਉਹਦਾ ਪੜ੍ਹਾਉਣ ਵਾਲੇ ਐਟੀਟਿਊਡ ਕੀ ਹੋਣਾ ਚਾਹੀਦਾ, ਉਹਦਾ ਬੱਚਿਆਂ ਦੇ ਨਾਲ ਰਿਲੇਸ਼ਨ ਕਿਵੇਂ ਦਾ ਹੋਣਾ, ਬਹੁਤ ਜ਼ਿਆਦਾ ਟੀਚਰ ਫਰੈਂਕ ਨਹੀਂ ਹੋਣਾ ਚਾਹੀਦਾ ਤੇ ਬਹੁਤ ਜ਼ਿਆਦਾ ਸਟ੍ਰਿਕਟ ਵੀ ਨਹੀਂ ਹੋਣਾ ਚਾਹੀਦਾ। ਤਾਂ ਕਿਹੜੇ ਮਾਧਿਅਮ, ਮੈਥਡਸ ਬਹੁਤ ਸਾਰੇ ਨੇ ਟੀਚਿੰਗ ਦੇ, ਤਾਂ ਟੀਚਰ ਨੂੰ ਕਿਹੜੇ ਮੈਥਡ ਸਭ ਤੋਂ ਵੱਧ ਅਡਾਪਟ ਕਰਨੇ ਚਾਹੀਦੇ ਨੇ, ਕਿ ਕਿਹੜੇ ਮੈਥਡ ਜਿਹਦੇ ਨਾਲ ਲਰਨਿੰਗ ਸਭ ਤੋਂ ਵੱਧ ਹੋਵੇ। ਸਾਡਾ ਮੇਨ ਮੋਟਿਵ ਕੀ ਹੈ ਕਿ ਲਰਨਿੰਗ ਹੋਏ। ਤਾਂ ਇਦਾਂ ਐਪਟੀਟਿਊਡ ਫॉर ਟੀਚਿੰਗ ਪ੍ਰੋਫੈਸ਼ਨ ਨਾਲ ਜਦੋਂ ਤੁਹਾਨੂੰ ਕੁਐਸਚਨਸ ਆਬਜੈਕਟਿਵ ਟਾਈਪ MCQs ਆਉਣਗੇ ਪੇਪਰ ਦੇ ਵਿੱਚ, ਤਾਂ ਤੁਸੀਂ ਟੀਚਰ ਨੂੰ ਧਿਆਨ ਦੇ ਵਿੱਚ ਰੱਖ ਕੇ ਤੇ ਲਰਨਿੰਗ ਐਨਹੈਂਸ ਹੋਣ ਦਾ ਪੁਆਇੰਟ ਰੱਖ ਕੇ ਆਬਜੈਕਟਿਵ ਤੁਸੀਂ ਜਵਾਬ ਦੇਣੇ ਆ। ਫਿਰ ਅਗਲਾ ਹੈ ਜੀ classroom problems of learners and their solutions। ਹੁਣ ਬੱਚਿਆਂ ਦੇ ਨਾਲ ਹੀ ਸਕੂਲ ਹੈ, ਲਰਨਰਸ ਦੀਆਂ ਪ੍ਰੋਬਲਮਸ ਤੇ ਉਹਨਾਂ ਦੇ ਸੋਲਿਊਸ਼ਨ ਕਰਨੇ। ਸਭ ਤੋਂ ਪਹਿਲਾਂ ਬੱਚਿਆਂ ਦੀਆਂ ਪ੍ਰੋਬਲਮਸ, ਫਿਰ ਉਹਨਾਂ ਪ੍ਰੋਬਲਮਸ ਦੇ ਸੋਲਿਊਸ਼ਨ ਕਰਨੇ, ਉਹ ਕਿਵੇਂ ਹੋਣਗੇ। ਇਹਦੇ ਨਾਲ ਰਿਲੇਟਡ ਕੁਐਸਚਨ ਕਿ ਸਾਨੂੰ ਬੱਚਿਆਂ ਨੂੰ ਸਕੂਲ ਸਿਸਟਮ ਦੇ ਵਿੱਚ, 6ਵੀਂ ਤੋਂ 12ਵੀਂ ਦੇ ਬੱਚਿਆਂ ਦੀ ਗੱਲ ਕਰ ਰਹੇ ਹਾਂ ਆਪਾਂ, 6 ਤੋਂ 12th class ਦੇ, ਕਿ ਉਹਨਾਂ ਬੱਚਿਆਂ ਨੂੰ ਸਕੂਲ ਸਿਸਟਮ 'ਚ ਕਿਹੋ ਜਿਹੀਆਂ ਪ੍ਰੋਬਲਮਸ ਆਉਂਦੀਆਂ ਨੇ। ਫੋਰ ਐਗਜ਼ਾਮਪਲ, ਬੱਚਿਆਂ ਨੂੰ ਬਹੁਤ ਸਾਰੀਆਂ ਪ੍ਰੋਬਲਮਸ ਆਉਂਦੀਆਂ, ਜਿਵੇਂ ਕਿ ਹੋ ਗਈ ਕਿ ਕਈ ਵਾਰ ਕੋਈ ਮੈਥਡ ਟੀਚਰ ਦਾ ਲੈਵਲ ਹਾਈ ਹੁੰਦਾ, ਬੱਚੇ ਦਾ ਲੋ, ਉਹਨਾਂ ਤੋਂ ਨਹੀਂ ਲਰਨਿੰਗ ਹੋ ਰਹੀ ਹੈਗੀ। ਤਾਂ ਉੱਥੇ ਧਿਆਨ ਰੱਖਣਾ ਕਿ ਬੱਚੇ ਨੂੰ ਕਿਵੇਂ ਦੀ ਪ੍ਰੋਬਲਮ ਹੈ ਤੇ ਉਹਦੇ ਹਿਸਾਬ ਨਾਲ ਟੀਚਰ ਨੇ ਕਲਾਸਰੂਮ ਦੇ ਵਿੱਚ ਹੀ ਉਸ ਬੱਚੇ ਦੀ ਪ੍ਰੋਬਲਮ ਦਾ ਸੋਲਿਊਸ਼ਨ ਕਰਨਾ। ਕਲੀਅਰ ਹੈ ਜੀ? ਤਾਂ ਇੱਥੇ ਤੁਸੀਂ ਕੀ ਹੈ ਕਿ ਬੱਚੇ ਦੇ ਹਿਸਾਬ ਦੇ ਨਾਲ ਲਰਨਿੰਗ ਐਨਵਾਇਰਮੈਂਟ ਜਾਂ ਐਜੂਕੇਸ਼ਨ ਸਿਸਟਮ ਜਿਵੇਂ ਦਾ ਹੋਣਾ ਹੋਣਾ, ਇਸ ਚੀਜ਼ ਨੂੰ ਮਾਈਂਡ ਦੇ ਵਿੱਚ ਰੱਖ ਕੇ ਤੁਸੀਂ ਕੁਐਸਚਨਸ ਦੇ ਆਨਸਰ, ਆਬਜੈਕਟਿਵ ਟਾਈਪ MCQs ਦੇ ਜਵਾਬ ਦੇਣੇ ਨੇ। ਠੀਕ ਹੈ ਜੀ। ਅਗਲਾ ਹੈਗਾ adjustment problems of human relations। ਹੁਣ ਆਪਾਂ ਕੀ ਕਹਿੰਦੇ ਆ ਕਿ ਮਨੁੱਖ, ਹਿਊਮਨ ਇੱਕ ਸੋਸ਼ਲ ਬੀਇੰਗ ਹੈ। ਬੀਇੰਗ ਅ ਸੋਸ਼ਲ, ਤੁਹਾਨੂੰ ਕੀ ਹੈ, ਤੁਸੀਂ ਇਹ ਸਿੱਖਿਆ ਆਏ ਕਿੱਥੋਂ? ਸੁਸਾਇਟੀ ਤੋਂ। ਸਿੱਖਿਆ ਲੈ ਕੇ ਤੁਸੀਂ ਜਾਣਾ ਕਿੱਥੇ ਹੈ? ਸੁਸਾਇਟੀ ਦੇ ਵਿੱਚ। ਤਾਂ ਜਿਹੜੀ ਸਾਡੀ ਸੁਸਾਇਟੀ ਹੈ, ਉਹ ਰਿਲੇਟ ਕਰਨੀ ਚਾਹੀਦੀ ਹੈ ਸੁਸਾਇਟੀ ਦੇ ਨਾਲ।
ਇਸ ਕਰਕੇ ਸਕੂਲ ਦੇ ਵਿੱਚ ਉਹ ਕਦੋਂ ਤੁਸੀਂ ਮਿਸਫਿਟ ਕਦੋਂ ਹੁੰਦੇ ਆ? ਜਦੋਂ ਤੁਹਾਡੇ ਰਿਲੇਸ਼ਨ ਸੁਸਾਇਟੀ ਦੇ ਵਿੱਚ ਅੱਛੇ ਨਹੀਂ, ਤਾਂ ਤੁਹਾਨੂੰ ਐਡਜਸਟਮੈਂਟ ਪ੍ਰੋਬਲਮ, ਕਿਉਂਕਿ ਆਪਾਂ ਮੰਨ ਕੇ ਚੱਲਦੇ ਜਿਵੇਂ ਆਪਣੇ ਹੱਥ ਦੀਆਂ ਪੰਜ ਉਂਗਲਾਂ ਬਰਾਬਰ ਨਹੀਂ ਹੈ, ਹਰੇਕ ਪਰਸਨ ਵਰੀ ਹੈ। ਅਗਰ ਤੁਸੀਂ ਫੈਮਿਲੀ ਦੇ ਵਿੱਚ ਚਾਰ ਮੈਂਬਰ ਹੋ ਤਾਂ ਚਾਰਾਂ ਦਾ ਆਪਣਾ ਸੁਭਾਅ, ਆਪਣੇ ਇੰਟਰਸਟ ਨੇ, ਆਪਣੀਆਂ ਲਾਈਕਿੰਗਸ ਨੇ ਤੇ ਆਪਣੇ ਡਿਸਲਾਈਕ ਨੇ। ਕੋਈ ਬਹੁਤ ਅਗਰੈਸਿਵ ਨੇਚਰ ਦਾ ਹੁੰਦਾ, ਕੋਈ ਬਹੁਤ ਕੂਲ ਮਾਈਂਡ ਹੁੰਦਾ, ਕਿਸੇ ਨੂੰ ਕੋਈ ਬਹੁਤ ਜ਼ਿਆਦਾ ਇੰਟਰੋਵਰਟ ਹੈ, ਕੋਈ ਐਕਸਟ੍ਰੋਵਰਟ ਹੈ। ਤਾਂ ਉਹਨਾਂ ਚੀਜ਼ਾਂ ਦੇ ਕੀ ਹੈ ਕਿ ਸਾਨੂੰ ਬੱਚਿਆਂ ਨੂੰ ਕੀ ਸਿਖਾਉਣਾ ਹੈ? Adjustment problems of human relations, ਕਿ ਬੱਚੇ ਨੇ ਕਲਾਸਰੂਮ ਅਗਰ ਬੱਚਾ ਹੈ ਤਾਂ ਉਹਨੇ ਟੀਚਰ ਨਾਲ ਕੈਸਾ ਬਿਹੇਵ ਕਰਨਾ ਹੈ, ਉਹਦੀ ਤੇ ਐਡਮਿਨਿਸਟ੍ਰੇਸ਼ਨ ਦੀ ਕੋਆਰਡੀਨੇਸ਼ਨ ਕਿਵੇਂ ਦੀ ਹੋਣੀ ਚਾਹੀਦੀ ਹੈ, ਸਕੂਲ ਐਡਮਿਨਿਸਟ੍ਰੇਸ਼ਨ ਦੀ ਸਕੂਲ ਮੈਨੇਜਮੈਂਟ ਨਾਲ ਕਿਵੇਂ ਦੀ ਕੋਆਰਡੀਨੇਸ਼ਨ ਹੋਣੀ ਚਾਹੀਦੀ ਹੈ, ਆਪਣੇ ਪੇਰੈਂਟਸ ਨਾਲ ਕਿਵੇਂ ਦਾ ਬਿਹੇਵ ਕਰਨਾ ਚਾਹੀਦਾ ਹੈ, ਆਪਣੇ ਨੇਬਰਸ ਨਾਲ ਕਿਵੇਂ ਦਾ। ਤਾਂ adjustment problems of human relations ਦੀਆਂ ਇਦਾਂ ਦੀਆਂ, ਕਿਉਂਕਿ ਅੱਜ ਕੱਲ੍ਹ ਬਹੁਤ ਸਾਰੇ ਲੋਕਾਂ ਨੂੰ ਆਪਾਂ ਕਹਿੰਦੇ ਅਗਰੈਸਿਵ ਨੇਚਰ ਹੋ ਰਹੇ ਹੈ, ਬਹੁਤ ਸਾਰੇ ਲੋਕੀ ਇੰਟਰੋਵਰਟ ਹੋ ਰਹੇ ਨੇ, ਤਾਂ ਇਹ ਵੀ ਇੱਕ ਤਰ੍ਹਾਂ ਦੀ, ਐਕਸਟ੍ਰੋਵਰਟ ਹੋਣਾ ਵੀ ਜ਼ਿਆਦਾ ਪ੍ਰੋਬਲਮ ਹੈ, ਇੰਟਰੋਵਰਟ ਹੋਣਾ ਵੀ। ਤਾਂ ਮੀਡੀਅਮ ਜੇ ਤੁਹਾਨੂੰ ਫੋਲੋ ਕਰਨਾ ਪਏਗਾ। ਤਾਂ ਇਹ ਵਾਲੇ MCQs ਕਿਹਦੇ ਨਾਲ ਰਿਲੇਟਡ ਆਉਣਗੇ? Adjustment problems of human relations ਨਾਲ। ਠੀਕ ਹੈ ਜੀ। ਅਗਲਾ ਹੈਗਾ ਐਗਜ਼ਾਮੀਨੇਸ਼ਨ, ਐਵੈਲੂਏਸ਼ਨ ਐਂਡ ਅਸੈਸਮੈਂਟ। ਹੁਣ ਆਪਾਂ ਮੰਨ ਲਈਏ ਕਿ ਟੀਚਰਸ ਬਾਰੇ ਵੀ ਗੱਲ ਕਰ ਲਈ, ਬੱਚਿਆਂ ਦੇ ਲੈਵਲ ਤੋਂ ਵੀ ਤੇ ਐਜੂਕੇਸ਼ਨ ਸਿਸਟਮ ਦੀ ਵੀ, ਪਰ ਕੀ ਲਰਨਿੰਗ ਹੋ ਰਹੀ ਹੈ ਜਾਂ ਨਹੀਂ, ਉਹ ਸਾਨੂੰ ਕਿੱਥੋਂ ਪਤਾ ਲੱਗੇਗਾ? ਸਾਡੇ ਇਸ ਟੌਪਿਕ ਤੋਂ। ਤਾਂ ਇਹ ਇੱਕ ਅਨਿੱਖੜਵਾਂ ਅੰਗ ਹੈ, ਇਸ ਤੋਂ ਬਿਨਾ ਆਪਾਂ ਟੀਚਿੰਗ ਲਰਨਿੰਗ ਨੂੰ ਫੁੱਲਫਿਲ ਨਹੀਂ ਕਰ ਸਕਦੇ ਅਗਰ ਤੁਸੀਂ ਉਹਨਾਂ ਲਈ ਚੈੱਕਲਿਸਟ ਨਹੀਂ ਰੱਖ ਰਹੇ। ਹੁਣ ਫੋਰ ਐਗਜ਼ਾਮਪਲ ਤੁਸੀਂ ਸਾਰਾ ਸਿਲੇਬਸ ਕਵਰ ਅਪ ਕਰੋਗੇ ਸਾਰੇ ਈ ਪਾਰਟ ਤੱਕ, A ਤੋਂ E ਤੱਕ, ਪਰ ਜਦੋਂ ਤੁਸੀਂ ਐਂਟਰੈਂਸ ਟੈਸਟ ਦੇ ਦੋਗੇ, ਉਹਦਾ ਰਿਜ਼ਲਟ ਆ ਜਾਏਗਾ, ਤਾਂ ਉਹਦੇ ਮਾਰਕਸ ਦੱਸਣਗੇ ਕਿ ਤੁਹਾਨੂੰ ਕੀ ਆਉਂਦਾ ਸੀ, ਕਿੰਨੀ ਤਿਆਰੀ ਸੀ ਤੇ ਕਿੰਨੀ ਚੀਜ਼ਾਂ ਦੇ ਵਿੱਚ ਤਿਆਰ ਕਰਨ ਦੀ ਲੋੜ ਸੀ। ਠੀਕ ਹੈ ਜੀ। ਤਾਂ ਉਹ ਕੀ ਹੈ? ਐਗਜ਼ਾਮੀਨੇਸ਼ਨ, ਐਵੈਲੂਏਸ਼ਨ ਤੇ ਅਸੈਸਮੈਂਟ ਦਾ ਪ੍ਰੋਸੈਸ। ਤੇ ਅੱਜ ਕੱਲ ਕਿਹੜੀ ਚੱਲ ਰਹੀ ਹੈ? CCE, continuous comprehensive evaluation. ਤਾਂ ਅੱਜ ਕੱਲ ਐਜੂਕੇਸ਼ਨ ਸਿਸਟਮ ਦੇ ਵਿੱਚ ਕਿਹੜਾ ਪੈਟਰਨ ਫੋਲੋ ਕੀਤਾ ਜਾ ਰਿਹਾ ਹੈ? ਕੰਟੀਨਿਊਸ ਕੰਪਰੀਹੈਂਸਿਵ ਐਵੈਲੂਏਸ਼ਨ। ਠੀਕ ਹੈ ਜੀ। ਉਹ ਕੀ ਹੈ ਕਿ ਕੀ ਕਹਿੰਦਾ ਹੈ, ਇਹ ਐਵੈਲੂਏਸ਼ਨ ਹੈ ਕੀ ਹੈ CCE? ਇਹਦੇ ਬਾਰੇ ਵੀ ਸਾਡਾ ਲੈਕਚਰ ਪਿਆ YouTube ਦੇ ਉੱਤੇ ਜੀ, ਤੁਸੀਂ ਉੱਥੇ ਜਾ ਕੇ ਸਾਡੇ ਉੱਤੇ ਇਹਦੇ ਬਾਰੇ ਪੂਰੀ ਤੁਸੀਂ ਸਰਚ ਕਰ ਸਕਦੇ ਹੋ ਤੇ ਇਸ ਟੌਪਿਕ ਨੂੰ ਪੜ੍ਹ ਸਕਦੇ ਹੋ, ਆਪਣਾ ਸਟੱਡੀ ਮਟੀਰੀਅਲ ਉੱਥੇ ਜਾ ਕੇ ਗੇਨ ਕਰ ਸਕਦੇ ਹੋ, ਐਡ ਔਨ ਕਰ ਸਕਦੇ ਹੋ। ਤਾਂ ਕੰਟੀਨਿਊਸ ਕੰਪਰੀਹੈਂਸਿਵ ਐਵੈਲੂਏਸ਼ਨ ਕੀ ਹੈ ਕਿ ਸਾਨੂੰ ਬੱਚੇ ਦੀ ਟਾਈਮ ਟੂ ਟਾਈਮ ਚੈੱਕਲਿਸਟ ਦੇ ਥਰੂ ਐਵੈਲੂਏਸ਼ਨ ਕਰਦੇ ਰਹਿਣਾ ਚਾਹੀਦਾ ਹੈ ਕਿ ਕੀ ਲਰਨਿੰਗ ਹੋਈ ਹੈ ਜਾਂ ਨਹੀਂ। ਫੋਰ ਐਗਜ਼ਾਮਪਲ ਸਕੂਲ ਦੇ ਵਿੱਚ ਸੀਗੇ class test, unit test, monthly test, semester exams ਆਉਂਦੇ ਸੀ, ਫਿਰ ਫਾਈਨਲ ਐਗਜ਼ਾਮਸ ਆਉਂਦੇ ਸੀ। ਤਾਂ ਉਹ ਕੀ ਸੀਗੇ ਕਿ ਕੰਟੀਨਿਊਸ ਕੰਪਰੀਹੈਂਸਿਵ ਐਵੈਲੂਏਸ਼ਨ ਨੂੰ ਫੋਲੋ ਕਰ ਰਹੇ ਸੀ। ਤਾਂ ਐਜੂਕੇਸ਼ਨ ਸਿਸਟਮ ਦੇ ਵਿੱਚ ਕੀ ਚਾਹੀਦਾ ਅੱਜ ਦੇ ਸਮੇਂ ਚੱਲ ਰਿਹਾ? CCE। ਇਹਦੇ ਨਾਲ ਰਿਲੇਟਡ ਤੁਹਾਨੂੰ MCQs ਆਉਣਗੇ। ਅਗਲਾ ਹੈਗਾ ਜੀ ਲਾਇਬ੍ਰੇਰੀ ਯੂਸੇਜ। ਹੁਣ ਹਰੇਕ ਸਕੂਲ ਦੇ ਵਿੱਚ ਲਾਇਬ੍ਰੇਰੀ ਹੈ ਤੇ ਹੋਣੀ ਵੀ ਜ਼ਰੂਰੀ ਹੈ, it's a compulsory part. Without library ਕੋਈ ਵੀ ਸਕੂਲ ਸਿਸਟਮ ਆਪਣੇ ਆਬਜੈਕਟਿਵਸ ਨੂੰ ਫੁੱਲੀ ਅਚੀਵ ਨਹੀਂ ਕਰ ਸਕਦਾ। ਲਾਇਬ੍ਰੇਰੀ ਕੀ ਹੈ? ਹੁਣ ਹਰੇਕ ਬੱਚਾ ਐਸਾ ਫਾਈਨੈਂਸ਼ੀਅਲੀ ਸਟਰੋਂਗ ਨਹੀਂ ਹੈ ਚਾਹੇ ਬੱਚਾ ਸਟਰੋਂਗ ਹੋਵੇ, ਹਰੇਕ ਬੁੱਕ ਜਾਂ ਹਰੇਕ ਮਟੀਰੀਅਲ ਰਿਸੋਰਸ ਪੜ੍ਹਨ ਵਾਲਾ ਤੁਸੀਂ ਅਵੇਲੇਬਲ ਨਹੀਂ ਕਰ ਸਕਦੇ। ਫੋਰ ਐਗਜ਼ਾਮਪਲ, ਤੁਸੀਂ ਆਪਣੇ ਘਰੇ ਇੱਕ, ਵੱਧ ਤੋਂ ਵੱਧ ਦੋ ਨਿਊਜ਼ਪੇਪਰ ਲਾ ਲੋਗੇ, ਪਰ ਹੋਰ ਨਿਊਜ਼ਪੇਪਰ ਦੇ ਲਈ ਤੁਹਾਡੀ ਹੈਲਪ ਕੌਣ ਕਰੇਗੀ? School library. ਤਾਂ ਇੱਥੇ ਸਕੂਲ ਸਿਸਟਮ ਦੇ ਵਿੱਚ ਲਾਇਬ੍ਰੇਰੀ ਦੀ ਬਹੁਤ ਜ਼ਿਆਦਾ ਇੰਪੋਰਟੈਂਸ ਹੈ। ਰੈਗੂਲਰ ਅਗਰ ਟਾਈਮ ਟੇਬਲ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਇੱਕ ਲੈਕਚਰ ਡੇਲੀ ਬੱਚਿਆਂ ਲਈ, ਹਫਤੇ ਦੇ ਵਿੱਚ ਤਿੰਨ ਲੈਕਚਰ ਲਾਇਬ੍ਰੇਰੀ ਦੇ ਜ਼ਰੂਰ ਹੋਣੇ ਚਾਹੀਦੇ ਕਿ ਬੱਚਾ ਲਾਇਬ੍ਰੇਰੀ 'ਚ ਜਾਏ, ਉਹਨੂੰ ਆਪਣਾ ਮਟੀਰੀਅਲ ਲੱਭਣਾ ਆਏ, ਤਾਂ ਕਿ ਇਨ ਫਿਊਚਰ ਜਦੋਂ PhD ਡੈਜ਼ਰਟੇਸ਼ਨ ਨਾਲ ਰਿਲੇਟਡ ਕਰਦੇ ਨੇ, ਨਿਊਜ਼ਪੇਪਰ ਦੀ ਹੈਬਿਟ ਇਹਦੇ ਥਰੂ ਇਨਹੈਂਸ ਹੁੰਦੀ ਹੈ। ਤਾਂ ਲਾਇਬ੍ਰੇਰੀ ਦਾ ਬਹੁਤ ਵੱਡਾ ਰੋਲ ਹੈ। ਲਾਇਬ੍ਰੇਰੀ ਯੂਸੇਜ ਦੇ ਨਾਲ ਕਿ ਲਾਇਬ੍ਰੇਰੀ ਨੂੰ ਸਕੂਲ ਸਿਸਟਮ ਦੇ ਵਿੱਚ ਯੂਜ਼ ਕਿਵੇਂ ਕਰਨਾ ਹੈ, ਉੱਥੇ ਕਿਵੇਂ ਦਾ ਮਟੀਰੀਅਲ ਹੋਣਾ ਚਾਹੀਦਾ, ਬੁੱਕਸ ਇਸ਼ੂ ਕਰਨ ਦਾ ਕਿੰਨਾ ਪੈਟਰਨ ਕਿਵੇਂ ਦਾ ਹੋਣਾ ਚਾਹੀਦਾ, ਉਹਦੇ ਨਾਲ ਰਿਲੇਟਡ ਤੁਹਾਨੂੰ MCQs ਆਉਣਗੇ। ਲਾਸਟ ਹੈਗਾ ਜੀ ਸਕੂਲ ਐਂਡ ਸੋਸਾਇਟੀ। ਆਪਾਂ ਪਹਿਲਾਂ ਹੀ ਗੱਲ ਕਰ ਚੁੱਕੇ ਹਾਂ ਕਿ ਮਨੁੱਖ ਕੀ ਹੈ? ਇੱਕ ਸੋਸ਼ਲ ਬੀਇੰਗ। ਤਾਂ ਸਿੱਖਿਆ ਤੇ ਸੁਸਾਇਟੀ ਦੋਨੋਂ ਉਦੋਂ ਹੀ ਗਰੋ ਕਰ ਸਕਦੇ ਨੇ ਜਦੋਂ ਦੋਨਾਂ ਦਾ ਆਪਸ ਦੇ ਵਿੱਚ ਰਿਲੇਸ਼ਨ ਹੋਏਗਾ। ਤਾਂ ਸਕੂਲ ਸਿਸਟਮ ਐਸਾ ਹੋਣਾ ਚਾਹੀਦਾ ਜੋ ਤੁਹਾਨੂੰ ਸੁਸਾਇਟੀ ਨਾਲ ਰਿਲੇਟ ਕਰਕੇ ਸਾਰੀਆਂ ਤੁਹਾਡੀਆਂ ਜਿੰਨੀਆਂ ਵੀ ਪ੍ਰੋਬਲਮਸ ਨੇ ਜਾਂ ਜਿੰਨਾ ਵੀ ਤੁਹਾਡਾ education ਸਿਸਟਮ ਤੁਸੀਂ ਲਰਨਿੰਗ ਕਰ ਰਹੇ ਹੋ, ਸਾਰੀ ਸੁਸਾਇਟੀ ਨਾਲ ਰਿਲੇਟ ਕਰਕੇ ਦੱਸੇ ਕਿ ਕਿਹੜੀ ਚੀਜ਼ ਦਾ ਕਿੱਥੇ ਕੰਮ ਆਏਗੀ ਇਨ ਫਿਊਚਰ ਜਦੋਂ ਤੁਸੀਂ ਸੋਸ਼ਲ ਬੀਇੰਗ ਹੋ ਜਾਓਗੇ। ਤਾਂ ਤੇ ਸੁਸਾਇਟੀ ਦੇ ਵਿੱਚ ਵੀ ਜਿਹੜੀਆਂ ਪ੍ਰੋਬਲਮਸ ਨੇ, ਉਹ ਸਕੂਲਸ ਦੇ ਲੈਵਲ ਦੇ ਉੱਤੇ ਐਡੀਸ਼ਨ ਕੀਤਾ ਜਾਵੇ ਬੁੱਕਸ ਦੇ ਵਿੱਚ, ਬੱਚੇ ਦੀਆਂ ਅਸਾਈਨਮੈਂਟਸ ਦੇ ਵਿੱਚ। ਜਿਵੇਂ ਕਿ ਆਪਾਂ ਐਗਜ਼ਾਮਪਲ ਲਈ ਸੀ ਐਨਵਾਇਰਮੈਂਟ education, ਅਸੀਂ ਦੇਖ ਰਹੇ ਹਾਂ ਕਿ ਸਾਡਾ ਵਾਤਾਵਰਨ ਬਹੁਤ ਜ਼ਿਆਦਾ ਡਿਟੀਰੀਓਰੇਟ ਹੋ ਰਿਹਾ, ਬਹੁਤ ਜ਼ਿਆਦਾ ਖਰਾਬ ਹੋ ਰਿਹਾ, ਤਾਂ ਉਹਦੇ ਨਾਲ ਰਿਲੇਟਡ ਅਵੇਅਰਨੈਸ ਦੀ ਲੋੜ ਸੀ, ਤਾਂ ਅਸੀਂ ਸਕੂਲ ਸਿਸਟਮ ਦੇ ਵਿੱਚ ਐਨਵਾਇਰਮੈਂਟ education ਐਡ ਔਨ ਕਰਤੀ। ਫਿਰ ਅੱਜ ਕੱਲ੍ਹ ਨਸ਼ੇ ਬਹੁਤ ਚੱਲ ਰਹੇ ਨੇ, ਤਾਂ ਡਰੱਗ ਅਬਿਊਜ਼ ਦਾ ਅਵੇਅਰਨੈਸ ਦੇਣੀ ਕਿ ਤਾਂ ਕਿ ਬੱਚਿਆਂ ਨੂੰ ਸਕੂਲ ਲੈਵਲ ਦੇ ਵਿੱਚ ਜੋ ਸੁਸਾਇਟੀ ਦੀਆਂ ਐਮਰਜਿੰਗ ਇਸ਼ੂਜ਼ ਨੇ, ਇਹਨਾਂ ਬਾਰੇ ਇੱਥੇ ਹੀ ਗੱਲ ਕੀਤੀ ਜਾਏ। ਇਹਨਾਂ ਤੋਂ ਬਿਨਾਂ ਸਿੰਪਲ ਦੇਖਣਾ, ਤੁਸੀਂ ਕਾਮਰਸ ਪੜ੍ਹਦੇ ਹੋ, ਕਾਮਰਸ ਇਕਨੋਮਿਕਸ ਦੇ ਫੀਲਡ ਦੇ ਵਿੱਚ ਸਾਨੂੰ ਇਕਨੋਮਿਕਸ ਕੀ ਸਿਖਾਉਂਦੀ ਹੈ? ਸੋਸ਼ਲ ਸਟੱਡੀ ਇਕਨੋਮਿਕ ਕੀ ਹੈ ਕਿ ਸਾਨੂੰ ਸਾਡੇ ਆਲੇ ਦੁਆਲੇ ਦੀ ਜਾਣਕਾਰੀ ਦਿੰਦੀ ਹੈ, ਪੋਲੀਟੀਕਲ ਸਿਸਟਮ ਬਾਰੇ ਦੱਸਦੀ ਹੈ। ਇਕਨੋਮਿਕ ਦੇ ਥਰੂ ਅਸੀਂ ਦੇਖਦੇ ਹਾਂ ਕਿ ਅਗਰ ਸਾਡੇ ਕੋਲ ਪੈਸੇ, ਅਸੀਂ ਆਪਣੀਆਂ ਲਿਮਿਟਿਡ ਰਿਸੋਰਸਿਸ ਦੇ ਨਾਲ ਅਨਲਿਮਿਟਿਡ ਵਾਂਟਸ ਨੂੰ ਕਿਵੇਂ ਫੁੱਲਫਿਲ ਕਰਨਾ ਹੈ। ਕਾਮਰਸ ਦੇ ਥਰੂ ਤੁਸੀਂ ਬੈਂਕਿੰਗ ਰਿਲੇਟਡ ਆਪਣੇ ਕੰਮ, ਇਦਾਂ ਦੇ ਟਾਸਕ, ਬਹੁਤ ਸਾਰੇ ਬੱਚਿਆਂ ਨੂੰ ਅੱਜਕੱਲ ਬੈਂਕ ਦੇ ਵਿੱਚ ਜਾ ਕੇ ਚੈੱਕ ਫਿਲ ਕਰਨਾ ਨਹੀਂ ਆਉਂਦਾ, ਆਪਣੇ ਪੈਸੇ ATM use ਕਰਨੇ ਨਹੀਂ ਆਉਂਦੇ, ਤਾਂ ਇਹੋ ਜਿਹੀਆਂ ਅਸਾਈਨਮੈਂਟ ਨੂੰ ਸਕੂਲ ਲੈਵਲ ਦੇ ਵਿੱਚ ਐਡ ਔਨ ਕੀਤਾ ਜਾਵੇ ਤਾਂ ਕਿ ਸਕੂਲ ਤੇ ਸੁਸਾਇਟੀ ਆਪਸ ਦੇ ਵਿੱਚ ਰਿਲੇਟ ਹੋਣ। ਇਹਨਾਂ ਦਾ ਲਰਨਿੰਗ ਦੇ ਲਈ ਰਿਲੇਟ ਹੋਣਾ ਬਹੁਤ ਜ਼ਰੂਰੀ ਹੈ। ਇਹ ਸੀਗਾ ਜੀ ਸਾਡਾ second part, teaching potential. Teaching potential ਦੇ ਵਿੱਚੋਂ 30 ਮਾਰਕਸ ਦਾ ਪੇਪਰ ਆਏਗਾ ਜੀ, ਯਾਨੀ ਕਿ 30 ਕੁਐਸਚਨਸ ਆਉਣਗੇ, 1 ਮਾਰਕ ਈਚ ਕੁਐਸਚਨ ਦੇ। ਤਾਂ ਉਹਦੇ ਰਿਗਾਰਡਿੰਗਲੀ ਮਟੀਰੀਅਲ ਦੇ ਵਿੱਚ ਕਿੱਦਾਂ ਦੇ ਟੌਪਿਕ ਨੇ, ਉਹ ਟੌਪਿਕਸ ਦੇ ਅੰਡਰ ਕੀ ਕੁਝ ਪੁੱਛਿਆ ਜਾਏਗਾ, ਕਿੱਦਾਂ ਦੇ ਕੁਐਸਚਨ ਤੇ ਕਿੱਦਾਂ ਦੀ ਨੌਲੇਜ ਤੁਹਾਨੂੰ ਜਾ ਕੇ ਆਪਣੀ ਸਰਚ ਕਰਨ ਦੀ ਨੀਡ ਹੈ ਤੇ ਲਰਨ ਕਰਨ ਦੀ ਲੋੜ ਹੈ। ਆਪਣੇ ਘੱਟੋ ਘੱਟ ਤੁਹਾਡਾ 150 ਮਾਰਕਸ ਦੇ ਪੇਪਰ 'ਚ ਅਗਰ ਤੁਸੀਂ ਧਿਆਨ ਨਾਲ ਤਿਆਰੀ ਕਰ ਰਹੇ ਹੋ, ਜਸਟ ਇਹਨਾਂ ਚੀਜ਼ਾਂ ਤੇ ਤੁਹਾਨੂੰ ਗੋ ਥਰੂ ਹੈ, ਤੁਹਾਨੂੰ ਪਤਾ ਹੋਵੇ ਕਿ ਇਹਨਾਂ ਟੌਪਿਕਸ ਦੇ ਅੰਦਰ ਕਿਹੜੇ ਟੌਪਿਕ ਕਵਰ ਅਪ ਹੋ ਰਹੇ ਨੇ, ਕਿੱਦਾਂ ਦੇ ਕੁਐਸਚਨ ਆ ਸਕਦੇ ਆ, MCQs, ਅਸੀਂ ਉਹ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਹੈ। ਹੋਪਫੁਲੀ ਤੁਹਾਨੂੰ ਇਹ ਵੀਡੀਓ, ਹੋਪਫੁਲੀ ਨਹੀਂ, ਸ਼ੋਰਲੀ ਇਹ ਵੀਡੀਓ ਤੁਹਾਡੇ ਜ਼ਰੂਰ ਕੰਮ ਆਏਗੀ ਜਦੋਂ ਤੁਸੀਂ ਐਂਟਰੈਂਸ ਟੈਸਟ ਆਪਣਾ ਦੇਣ ਜਾਓਗੇ। All the best. ਤੁਸੀਂ ਆਪਣਾ ਐਂਟਰੈਂਸ ਟੈਸਟ ਦੇ ਨਾਲ ਜਿੰਨੀਆਂ ਵੀ ਰਿਲੇਟਡ ਤੁਹਾਨੂੰ ਕੋਈ ਕੁਐਰੀਜ਼ ਹੋਣ, ਤੁਸੀਂ ਇਸ ਵੀਡੀਓ ਦੇ ਅੰਡਰ ਨੀਚੇ ਆਪਣੇ ਕਮੈਂਟਸ ਦੇ ਸਕਦੇ ਹੋ ਤੇ ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓਜ਼ ਨੂੰ ਲਾਈਕ ਕਰੋ। ਅਸੀਂ ਇਦਾਂ ਹੀ ਹੋਰ ਵੀਡੀਓਜ਼ ਤੁਹਾਡੇ ਐਮਰਜਿੰਗ ਪੈਟਰਨਸ ਦੇ ਨਾਲ ਰਿਲੇਟਡ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਧੰਨਵਾਦ, thank you.